ਮਿਹਰਬਾਨ, ਅੱਜ ਮੈਂ ਗੱਲ ਲੱਗਾ ਢੋਲ ਤੇ ਸੰਮੀ ਦੀ ਕਰਨ। ਸੰਮੀ ਡਾਕੀਏ ਨੂੰ ਘੇਰ ਕੇ ਚਿੱਠੀ ਦਾ ਪੁੱਛਦੀ ਆ। ਵੈਸੇ ਚਿੱਠੀ ਦਾ ਨਾ ਜ਼ਿਆਦਾ ਉਹਨਾਂ ਨੂੰ ਸਵਾਦ ਦਾ ਪਤਾ ਚਿੱਠੀ ਦੀ ਵੀ ਚਿੱਠੀ ਦਾ ਸਵਾਦ ਕੀ ਆ, ਜਿਨ੍ਹਾਂ ਨੇ ਚਿੱਠੀਆਂ ਪਾਈਆਂ ਆ ਜਾਂ ਜਿਨ੍ਹਾਂ ਨੇ ਚਿੱਠੀਆਂ ਪੜ੍ਹੀਆਂ ਆ ਜਾਂ ਜਿਨ੍ਹਾਂ ਨੇ ਚਿੱਠੀਆਂ ਦੇ ਇੰਤਜ਼ਾਰ ਕੀਤੇ ਆ। ਇਹ ਅੱਜ ਦੇ ਦੌਰ ਦੇ ਨਿਆਣੇ ਨਹੀਂ ਜਾਣਦੇ ਚਿੱਠੀ ਦੀ ਕੀ ਕੀਮਤ ਆ, ਚਿੱਠੀ ਪੜ੍ਹਨ ਦਾ ਸਵਾਦ ਕਿੰਨਾ ਆਉਂਦਾ, ਤਾਂ ਚਿੱਠੀ ਪਾਉਣ ਦਾ ਸਵਾਦ ਕਿੰਨਾ ਆਉਂਦਾ, ਚਿੱਠੀ ਲਿਖਣ ਦਾ ਸਵਾਦ ਕਿੰਨਾ ਆਉਂਦਾ। ਇਹ ਅੱਜ ਦੇ ਅੱਜ ਅੱਜ ਦੇ ਦੌਰ ਦੇ ਨਿਆਣੇ ਨਹੀਂ ਜਾਣਦੇ। ਜਿਨ੍ਹਾਂ ਨੇ ਪਰਦੇਸ ਕੱਟੇ ਆ ਜਾਂ ਪਰਦੇਸੀਆਂ ਦੀਆਂ ਚਿੱਠੀਆਂ ਦੇ ਇੰਤਜ਼ਾਰ ਕੀਤੇ ਆ, ਇਹ ਉਹ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਜਿਨ੍ਹਾਂ ਜਿਨ੍ਹਾਂ ਨੇ ਚਿੱਠੀਆਂ ਪੜ੍ਹੀਆਂ, ਉਹਨਾਂ ਨੂੰ ਮੈਂ- ਮੇਰੀ ਗੱਲ ਸਮਝ ਆ ਗਈ ਹੋਣੀ ਹੈ ਮੈਨੂੰ ਲੱਗਦਾ। ਸੰਮੀ ਤੇ ਢੋਲ ਦਾ ਵਿਛੋੜਾ ਪੈ ਜਾਂਦਾ ਤਾਂ ਸੰਮੀ ਰੋਜ਼ ਡਾਕੀਏ ਨੂੰ ਪੁੱਛਦੀ ਆ ਵੀ ਡਾਕਦਾਰਾ, ਮੇਰੇ ਢੋਲ ਦੀ ਚਿੱਠੀ ਕੋਈ ਆਈ ਹੈ ਤਾਂ ਦੇਖ ਚਿੱਠੀਆਂ ਦੇ ਵਿੱਚ। ਡਾਕੀਆ ਕਹਿੰਦਾ, ਬੀਬੀ ਕੋਈ ਨਹੀਂ ਹੈਗੀ। ਸ਼ਾਇਰ ਉਸ ਗੱਲ ਦੀ ਵੰਡ ਕਰਕੇ ਦੱਸਦਾ, ਭਲਾ ਬਈ ਕਿਵੇਂ ਵੰਡ ਕਰਦਾ। ਮੇਰੇ ਢੋਲ ਦੀ ਚਿੱਠੀ ਨਾ ਕੋਈ ਆਈ, ਵੇ ਦੱਸੀਂ ਭਾਈ ਡਾਕ ਵਾਲਿਆ। ਮੇਰੇ ਢੋਲ ਦੀ ਚਿੱਠੀ ਨਾ ਕੋਈ ਆਈ, ਵੇ ਦੱਸੀਂ ਭਾਈ ਡਾਕ ਵਾਲਿਆ। ਆਪ ਆਇਆ ਨਾ ਕੋਈ ਚਿੱਠੀ ਮੈਨੂੰ ਪਾਈ, ਵੇ ਦੱਸੀਂ ਭਾਈ ਡਾਕ ਵਾਲਿਆ। ਨਿੱਤ ਉਹਦੀਆਂ ਉਡੀਕਾਂ ਮੈਨੂੰ ਰਹਿੰਦੀਆਂ, ਨਿੱਤ ਉਹਦੀਆਂ ਉਡੀਕਾਂ ਮੈਨੂੰ ਰਹਿੰਦੀਆਂ, ਸੱਟਾਂ ਗੁੱਝੀਆਂ ਵਿਛੋੜੇ ਦੀਆਂ ਪੈਂਦੀਆਂ, ਆਸਾਂ ਜਾਂਦੀਆਂ ਨਾ ਮਾਣੀ ਦੀਆਂ ਢਹਿੰਦੀਆਂ, ਦਿਨ ਰਾਤ ਬੈਠੀ ਨਾਂ ਉਹਦਾ ਲੈਂਦੀਆਂ। ਮੈਥੋਂ ਹੋਇਆ ਕੀ ਕਸੂਰ, ਮੇਰਾ ਜਾਣੇ ਰੱਬ ਗਫੂਰ, ਬੇਲੀ ਕਿਉਂ ਹੋ ਗਿਆ ਦੂਰ, ਖਬਰੇ ਕਾਹਤੋਂ ਉਹਨੇ ਦਿਲ।
ਮੈਂ ਭੁਲਾਈ। ਵੇ ਦੱਸੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਨਾ ਕੋਈ ਆਈ। ਵੇ ਦੱਸੀਂ ਭਾਈ ਡਾਕ ਵਾਲਿਆ, ਆਪ ਆਇਆ ਨਾ ਕੋਈ ਚਿੱਠੀ ਮੈਨੂੰ ਪਾਈ। ਵੇ ਦੱਸੀਂ ਭਾਈ ਡਾਕ ਵਾਲਿਆ। ਵਾਜਾਂ ਮਾਰੀਆਂ ਮੈਂ ਮਾਹੀ ਰਹਿੰਦੇ ਕੋਲ ਨੇ, ਵਾਜਾਂ ਮਾਰੀਆਂ ਮੈਂ ਮਾਹੀ ਰਹਿੰਦੇ ਕੋਲ ਨੇ। ਸੰਮੀ ਦਿਲੋਂ ਮੈਂ ਭੁਲਾਈ ਮੇਰੇ ਢੋਲ ਨੇ, ਸੰਮੀ ਦਿਲੋਂ ਮੈਂ ਭੁਲਾਈ ਮੇਰੇ ਢੋਲ ਨੇ। ਯਾਦ ਆਉਂਦੇ ਉਹਦੇ ਮਿੱਠੇ ਮਿੱਠੇ ਬੋਲ ਨੇ, ਲਾਈਆਂ ਭੁੱਲ ਕੇ ਪਰੀਤਾਂ ਨਾ ਭੋੜ ਨੇ। ਡਾਰੋਂ ਵਿਛੜੀ ਕੂੰਜ ਨਿਮਾਣੀ, ਬੈਠੀ ਰੋਵਾਂ ਦਰ ਦਰ ਜਾਣੀ। ਕਿਹਨੂੰ ਦੱਸਾਂ ਮੈਂ ਦਰਦ ਕਹਾਣੀ, ਉਹਦੇ ਹੋ ਗਈ ਵਿਛੋੜੇ ਚ ਸਦਾਈ। ਵੇ ਦੱਸੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਵੇ ਕਿਉਂ ਨਾ ਆਈ? ਵੇ ਦੱਸੀਂ ਭਾਈ ਡਾਕ ਵਾਲਿਆ। ਡਾਕ ਵਾਲਿਆ ਅਹਿਸਾਨ ਨਾ ਭੁਲਾਵਾਂ ਮੈਂ, ਡਾਕ ਵਾਲਿਆ ਅਹਿਸਾਨ ਨਾ ਭੁਲਾਵਾਂ ਮੈਂ। ਜਿਹੜੇ ਰਾਹੇ ਆਵੇ ਉਹਦੇ ਸਦਕੇ ਜਾਵਾਂ ਮੈਂ, ਚਿੱਠੀ ਦੇ ਦਵੇਂ ਤਾਂ ਸੀਨੇ ਨਾਲ ਲਾਵਾਂ ਮੈਂ, ਚਿੱਠੀ ਦੇ ਦਵੇਂ ਤਾਂ ਸੀਨੇ ਨਾਲ ਲਾਵਾਂ ਮੈਂ। ਦੁਲੇ ਖੁਸ਼ੀਆਂ ਤੇ ਈਦ ਮਨਾਵਾਂ ਮੈਂ, ਦਵੇ ਖੁਸ਼ੀਆਂ ਤੇ ਈਦ ਮਨਾਵਾਂ ਮੈਂ। ਮੇਰਾ ਦਿਲਬਰ ਜਾਨੀ ਯਾਰ ਕਿਤੇ ਮਿਲ ਜਾਵੇ ਇੱਕ ਵਾਰ, ਸੀਨਾ ਹੋ ਜਾਏ ਠੰਡਾ ਠਾਰ। ਇੱਕ ਵਾਰੀ ਦੇਵੇ ਆਣ ਉਹ ਦਿਖਾਈ। ਵੇ ਦੱਸੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਵੇ ਕਿਉਂ ਨਾ ਆਈ? ਵੇ ਦੱਸੀਂ ਭਾਈ ਡਾਕ ਵਾਲਿਆ, ਆਪ ਆਇਆ ਨਾ ਕੋਈ ਚਿੱਠੀ ਮੈਨੂੰ ਆਈ ਵੇ ਦੱਸੀਂ ਭਾਈ ਡਾਕ ਵਾਲਿਆ। ਤੇਰਾ ਡਾਕ ਖਾਨਾ ਰਹੂਗਾ ਆਬਾਦ ਵੇ, ਤੇਰੀ ਡਾਕ ਵਿੱਚੋਂ ਹੋਊਗਾ ਈਜ਼ਾਦ ਵੇ। ਪੂਰੀ ਹੋ ਜਾਏ ਮੇਰੇ ਦਿਲ ਦੀ ਮੁਰਾਦ ਵੇ, ਰੋਵਾਂ ਅੱਜ ਮੈਂ ਨਾ ਮਾਣੀ ਵਿੱਚ ਯਾਦ ਵੇ, ਰੋਵਾਂ ਅੱਜ ਮੈਂ ਨਾ ਮਾਣੀ ਵਿੱਚ ਯਾਦ ਵੇ। ਕਿਤੇ ਤਰਸ ਕਰੇ ਇੱਕ ਵਾਰੀ, ਕਿਤੇ ਤਰਸ ਕਰੇ ਇੱਕ ਵਾਰੀ, ਰਾਜੀ ਹੋ ਜਾਵਾਂ ਦੁਖਿਆਰੀ, ਮੇਰੀ ਹੋ ਜਾਏ ਦੂਰ ਬਿਮਾਰੀ, ਇੱਕ ਵਾਰੀ ਦੇਵੇ ਆਣ ਕੇ ਦਿਖਾਈ ਵੇ ਦੱਸੀਂ ਭਾਈ ਡਾਕ ਵਾਲਿਆ। ਇੱਕ ਵਾਰ ਦੇਵੇ ਆਣ ਕੇ ਦਿਖਾਈ ਵੇ ਦੱਸੀਂ ਭਾਈ ਡਾਕ ਵਾਲਿਆ। ਮੇਰੇ ਢੋਲ ਦੀ ਚਿੱਠੀ ਵੇ ਕਿਉ ਨਾ ਆਈ ਵੇ ਦੱਸੀਂ ਭਾਈ ਡਾਕ ਵਾਲਿਆ। ਭਾਗ ਅੰਤਰੇ ਨਾ ਮਾਣੀ ਮੈਂ ਨਾ ਖੱਤੀ ਦੇ, ਭਾਗ ਅੰਤਰੇ ਨਾ ਮਾਣੀ ਮੈਂ ਨਾ ਖੱਤੀ ਦੇ, ਦਰਦਾਂ ਮਾਰੀ ਮੈਂ ਵਿਛੋੜਿਆਂ ਦੀ ਪੱਟੀ ਦੇ, ਦਰਦਾਂ ਮਾਰੀ ਮੈਂ ਵਿਛੋੜਿਆਂ ਦੀ ਪੱਟੀ ਦੇ। ਪੂਣੀ ਇੱਕ ਵੀ ਸਵੇਰ ਦੀ ਨਾ ਕੱਤੀ ਵੇ, ਪੂਣੀ ਇੱਕ ਵੀ ਸਵੇਰ ਦੀ ਨਾ ਕੱਤੀ ਵੇ। ਸੁੰਨੇ ਲੱਗਦੇ ਮਹੱਲ ਦਰਦ ਰੱਤੀ ਵੇ, ਸੁੰਨੇ ਲੱਗਦੇ ਮਹੱਲ ਦਰਦ ਰੱਤੀ ਵੇ। ਰੁੱਸਿਆ ਯਾਰ ਜੇ ਹਮਾਰਾ, ਰੱਬ ਕਰਦਾ ਪਾਰ ਉਤਾਰਾ, ਮੈਨੂੰ ਮਿਲ ਜਾਏ ਦਿਲਬਰ ਪਿਆਰਾ, ਰੋ ਰੋ ਕਾਕੀ ਦੇ ਦੇ ਆ ਮੈਂ ਦੁਹਾਈ ਵੇ ਦੱਸੀਂ ਭਾਈ ਡਾਕ ਵਾਲਿਆ। ਰੋ ਰੋ ਡਾਕੀਆ ਉਹ ਦੇ ਆ ਮੈਂ ਦੁਹਾਈ ਵੇ ਦੱਸੀਂ ਭਾਈ ਡਾਕ ਵਾਲਿਆ। ਮੇਰੇ ਢੋਲ ਦੀ ਚਿੱਠੀ ਵੇ ਕਿਉ ਨਾ ਆਈ ਵੇ ਦੱਸੀਂ ਭਾਈ ਡਾਕ ਵਾਲਿਆ। ਚਿੱਠੀ ਚਿੱਠੀਆਂ ਚ ਦਰਸ਼ਨਾਂ ਲੈ ਆਵੀਂ ਵੇ, ਮੈਨੂੰ ਚਿੱਠੀਆਂ ਤੂੰ ਰਾਮ ਲਾਲ ਫੜਾਵੀਂ ਵੇ, ਮੈਨੂੰ ਚਿੱਠੀਆਂ ਤੂੰ ਰਾਮ ਲਾਲ ਫੜਾਵੀਂ ਵੇ, ਮੈਨੂੰ ਪੜ੍ਹ ਕੇ ਮਨਜੀਤ ਤੂੰ ਸੁਣਾਵੀਂ ਵੇ, ਦਰਦਾਂ ਵਾਲੀ ਦੇ ਕਾਲਜੇ ਠੰਡ ਪਾਵੀਂ ਵੇ, ਦਰਦਾਂ ਵਾਲੀ ਦੇ ਕਾਲਜੇ ਠੰਡ ਪਾਵੀਂ ਵੇ। ਮਾਹੀ ਲਾ ਕੇ ਤੁਰ ਗਿਆ ਜਿਹੜਾ, ਉਹਨੇ ਮੁੜ ਨਾ ਪਾਇਆ ਫੇਰਾ। ਮਾਹੀ ਲਾ ਕੇ ਤੁਰ ਗਿਆ ਜਿਹੜਾ, ਉਹਨੇ ਮੁੜ ਨਾ ਪਾਇਆ ਫੇਰਾ। ਇੱਥੇ ਕੋਈ ਨਾ ਦਰਦੀ ਮੇਰਾ, ਉਹਦੀ ਯਾਦ ਮੈਨੂੰ ਭੁੱਲੇ ਨਾ ਭੁਲਾਈ। ਵੇ ਦੱਸੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਵੇ ਕਿਉ ਨਾ ਆਈ? ਵੇ ਦੱਸੀਂ ਭਾਈ ਡਾਕ ਵਾਲਿਆ, ਆਪ ਆਇਆ ਨਾ ਕੋਈ ਚਿੱਠੀ ਮੈਨੂੰ ਪਾਈ। ਵੇ ਦੱਸੀਂ ਭਾਈ ਡਾਕ ਵਾਲਿਆ, ਵੇ ਦੱਸੀਂ ਭਾਈ ਡਾਕ ਵਾਲਿਆ, ਵੇ ਦੱਸੀਂ ਭਾਈ ਡਾਕ ਵਾਲਿਆ। ਲਓ ਜੀ, ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤੇ ਤੁਸੀਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਆ ਜੀ। ਤੁਸੀਂ ਵੀਡੀਓ ਦੇਖਦੇ ਆ ਪਰ ਤੁਸੀਂ ਲਾਈਕ ਜਾਂ ਕਮੈਂਟ ਨਹੀਂ ਕਰਦੇ, ਇੱਦਾਂ ਨਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।